ਸ਼੍ਰੀ ਵਾਹਿਗੁਰੂ ਜੀ ਮਗ ਮਜਨ ਸੰਗ ਸਾਧੂਆਂ ਢੂੜੀ ਕਰਿ ਸ਼ਨਾਨ ਹਰ ਕਾ ਨਾਮੁ ਤੇ ਆਏ ਸੁਣੋ ਸਬਨਾ ਨੂੰ ਕਰ ਦਾਨੋ ਮਗ ਮਜਨ ਸੰਗ ਸਾਧੂਆਂ ਤੋੜੀ ਕਰਿ ਸ਼ਨਾਨ ਹਰ ਕਾ ਨਾਮ ਤੇ ਆਏ ਸੁਣ ਸਭ ਨਾਨਕਰ ਦਾਨੁ ਜਨਮ ਕਰਮ ਮਾਲੇ ਉਤਰੈ ਹਨ ਤੇ ਜਾਏ ਗਮਾਨੂ ਕਾਮ ਕਰੋਦ ਨਾਮੋਹੀਏ ਬਿਨ ਸੈ ਲੋ ਬਸਵਾਨੂ ਸਚੇ ਮਾਰਗ ਚਲਦਿਆਂ ਉਸਤਤ ਕਰੇ ਜਹਾਨੋ ਅਠ ਸਠ ਤੀਰਥ ਸਗਲ ਪੁਨ ਜੀ ਦਇਆ ਪਰਵਾਨੋ ਜਿਸ ਨੂੰ ਦੇਵ ਦਇਆ ਕਰ ਸੋਈ ਪੁਰਖ ਸੁਜਾਨੋ ਜਿਨਾ ਮਿਲਿਆ ਪ੍ਰਭ ਆਪਨਾ ਨਾਨਕ ਤੈਨ ਕੁਰਬਾਨ ਮਗ ਉਸ ਚੇ ਸੇ ਕਾਂਡਿਏ ਹੈ ਜਿਨ ਪੂਰਾ ਗੁਰ ਮਿਹਰਵਾਨ ਜਿਨਾ ਮਿਲਿਆ ਪ੍ਰਭ ਆਪਨਾ ਨਾਨਕ ਤੈਨ ਕੁਰਬਾਨ ਮਾਗੂ ਸੁੱਜੇ ਕਾਂਡিয়ে ਜਿਨ ਪੂਰਾ ਗੁਰ ਮਿਹਰਵਾਨੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ